IPS ਅਧਿਕਾਰੀ ਦੀ ਮੌਤ ਤੋਂ ਬਾਅਦ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਕੈਂਡਲ ਮਾਰਚ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰਾਂ ਅਤੇ ਐਮਐਲਏ ਸਾਹਿਬਾਨਾਂ ਵੱਲੋਂ ਜਿਹੜਾ ਨਿਕਾਲਿਆ ਗਿਆ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੀ ਪਹੁੰਚੇ ਅਤੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੈਂਟਰ ਦੀ ਭਾਜਪਾ ਸਰਕਾਰ ਵੱਲੋਂ ਜਿਹੜਾ ਦਲਿਤਾਂ ਦੇ ਨਾਲ ਅਤਿਆਚਾਰ ਕੀਤਾ ਜਾ ਰਿਹਾ ਹੈ, ਉਹ ਕਿਸੇ ਵੀ ਸੂਰਤ ਦੇ ਵਿੱਚ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕਰਕੇ, ਗ੍ਰਿਫਤਾਰ ਕਰਕੇ ਉਹਨਾਂ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਏ। ਰੋਸ ਦੇ ਵਿੱਚ ਜਿਹੜਾ ਅੱਜ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਜਿਹੜਾ ਉਹ ਕੈਂਡਲ ਮਾਰਚ ਜਿਹੜਾ ਨਿਕਾਲਿਆ ਗਿਆ, ਭੰਡਾਰੀ ਪੁਲ ਤੋਂ ਹੁੰਦੇ ਹੋਏ ਅੰਮ੍ਰਿਤਸਰ ਹਾਲ ਗੇਟ ਤੱਕ ਜਿਹੜਾ ਹੈ ਰੋਸ ਮਾਰਚ ਨਿਕਾਲਿਆ ਗਿਆ। ਇੰਦਰਬੀਰ ਸਿੰਘ ਨਿੱਝਰ ਅਤੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਹੋਰ ਵੀ ਕਈ ਸੀਨੀਅਰ ਵਰਕਰ ਜਿਹੜੇ ਨੇ ਅਤੇ ਉਹ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਿਲ ਹੋਏ। ਤੁਸੀਂ ਦੇਖਦੇ ਰਹੋ Punjab Bharat Times, Mukesh ਬਾਵਾ, ਅੰਮ੍ਰਿਤਸਰ।
ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਕਰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦਲਿਤ ਵਿਰੋਧੀ ਹਾਏ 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 ਹਾਏ! ਬੀਜੇਪੀ ਦਲਿਤ ਵਿਰੋਧੀ ਹਾਏ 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 ਹਾਏ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਹਾਏ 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 ਹਾਏ! ਬੀਜੇਪੀ ਹਾਏ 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 ਹਾਏ!
ਹਾਂਜੀ ਸਰ, ਅੱਜ ਜਿਹੜਾ ਕੈਂਡਲ ਮਾਰਚ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਸੀਨੀਅਰ IPS ਅਧਿਕਾਰੀ ਵਾਈ ਪੂਰਨ ਕੁਮਾਰ ਜੀ, ਜਿਨ੍ਹਾਂ ਨੇ ਪਿਛਲੇ ਦਿਨੀ ਬਹੁਤ ਦੁਖੀ ਹੋ ਕੇ, ਕਿਉਂਕਿ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਡਿਸਕ੍ਰਿਮੀਨੇਸ਼ਨ, ਕਾਸਟ ਬੇਸਡ ਡਿਸਕ੍ਰਿਮੀਨੇਸ਼ਨ ਹੋਇਆ। ਇੱਕ ਬੜੇ ਓਨੈਸਟ ਆਫੀਸਰ, ਬੜੇ ਸੀਨੀਅਰ IPS ਅਧਿਕਾਰੀ, ਉਹਨਾਂ ਦੇ ਨਾਲ ਹਰਿਆਣੇ ਕੇਡਰ ਦੇ, ਉਹਨਾਂ ਦੇ ਨਾਲ ਉਹਨਾਂ ਨੇ ਦੁਖੀ ਹੋ ਕੇ ਹਰਾਸਮੈਂਟ ਤੋਂ, ਕਿਉਂਕਿ ਉਹਨਾਂ ਦੀ ਐਕਸਪਲੋਇਟੇਸ਼ਨ ਬਹੁਤ ਹੋਈ, ਉਹਨਾਂ ਨੇ ਸੁਸਾਈਡ ਕਮਿਟ ਕੀਤਾ। ਅੱਜ ਅਸੀਂ ਇਸ ਵਿਰੋਧ ਦੇ ਵਿੱਚ ਇੱਥੇ ਕੈਂਡਲ ਮਾਰਚ ਕਰ ਰਹੇ ਹਾਂ ਔਰ ਜੋ ਇਨਵੈਸਟੀਗੇਸ਼ਨਸ ਨੇ, ਜੋ ਉਹਨਾਂ ਦੀ ਧਰਮ ਸੁਪਤਨੀ ਅਮਨੀਤ ਕੌਰ ਨੇ ਇਲਜ਼ਾਮ ਲਾਏ ਨੇ, ਜੋ FIR ਦੇ ਵਿੱਚ ਉਹਨਾਂ ਸੋਧ ਦੀ ਮੰਗ ਕੀਤੀ ਆ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਜਿਹੜਾ ਆ ਇਨਸਾਫ ਜਿਹੜਾ ਆ ਉਹ ਦਿੱਤਾ ਜਾਵੇ।
ਸਰ, ਜਿੰਨਾ ਤੱਕ ਉਹਦੀ ਪਤਨੀ ਨੇ ਕਿਹਾ, ਜਿੰਨਾ ਤੱਕ ਇਨਸਾਫ ਨਹੀਂ ਮਿਲਦਾ, ਤਦ ਤੱਕ ਉਹਨਾਂ ਦਾ ਮ੍ਰਿਤਕ ਦੇਹ ਦਾ ਅੰਤਿਮ
ਹਾਂ, ਦੇਖੋ, ਰੋਜ਼ ਅੱਜ ਵੀ ਡੈੱਡ ਬੋਡੀ ਉਵੇਂ ਹੀ ਆ, ਉਹ ਇਨਸਾਫ ਦੀ ਮੰਗ ਕਰ ਰਹੇ ਨੇ ਔਰ ਮੈਂ ਸਮਝਦਾ ਹਾਂ ਕਿ ਜਿਹੜੇ ਐਸਪੀ ਰੋਹਤਕ ਨੇ ਔਰ ਡੀਜੀਪੀ ਹਰਿਆਣਾ ਨੇ, ਉਹਨਾਂ ਨੂੰ ਇਮੀਡੀਏਟਲੀ ਐਫਆਈਆਰ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ ਔਰ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਇਸ ਚੀਜ਼ ਦੀ ਕਰਵਾਉਣੀ ਚਾਹੀਦੀ ਹੈ।
ਹਰਿਆਣਾ ਸਰਕਾਰ ਦੇ ਨਾਲ ਗੱਲਬਾਤ ਕਰੇਗੀ?
ਕਰੇਗੀ ਜੀ ਪੰਜਾਬ ਸਰਕਾਰ?
ਦੇਖੋ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਕਈ ਮੰਤਰੀ ਸਾਹਿਬਾਨ ਉੱਥੇ ਪਹੁੰਚੇ ਨੇ। ਅਸੀਂ ਪਰਿਵਾਰ ਦੇ ਨਾਲ ਪੂਰੀ ਤਰ੍ਹਾਂ ਡਟ ਕੇ ਖੜ੍ਹੇ ਹਾਂ ਔਰ ਜੋ ਵੀ ਕੁਝ ਸਾਨੂੰ ਲੋੜ ਪਈ, ਚਾਹੇ ਉਹ ਅਦਾਲਤੀ ਲੜਾਈ ਹੋਵੇ, ਚਾਹੇ ਉਹ ਸੜਕਾਂ ਤੇ ਲੜਾਈ ਹੋਵੇ, ਅਸੀਂ ਭਾਈ ਪੂਰਨ ਕੁਮਾਰ ਜੀ ਵਾਸਤੇ ਲੜਾਂਗੇ।
ਪਰਿਵਾਰ ਦੀਆਂ ਕੁਝ ਡਿਮਾਂਡਸ ਹੈਗੀਆਂ ਨੇ ਸਰਕਾਰ 'ਚ ਰੱਖੀਆਂ ਜੀ?
ਉਹ ਪੂਰੀਆਂ ਕੀਤੇ ਜਾ ਸਕਦੇ ਆ ਜੀ ਡਿਮਾਂਡ?
ਅਸੀਂ ਜਿਹੜੇ ਹੈਗੇ ਨੇ ਹਰਿਆਣੇ ਦੇ ਮੁੱਖ ਮੰਤਰੀ, ਉਹਨਾਂ ਤੋਂ ਮੰਗ ਕਰਦੇ ਹਾਂ ਕਿ ਇਮੀਡੀਏਟਲੀ ਜਿਹੜਾ ਆ ਉਹ ਜਿਹੜੇ ਜਿਹੜੇ ਵੀ ਉਹਨਾਂ ਨੇ ਫਾਈਨਲ ਨੋਟ, ਸੁਸਾਈਡ ਨੋਟ ਦੇ ਵਿੱਚ ਨਾਮ ਲਿਖੇ ਨੇ, ਉਹਨਾਂ ਸਾਰਿਆਂ ਦੇ ਉੱਤੇ ਐਕਸ਼ਨ ਜਿਹੜਾ ਆ ਉਹ ਕੀਤਾ ਜਾਣਾ ਚਾਹੀਦਾ, ਕਿਉਂਕਿ ਕਾਫੀ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਭਾਜਪਾ ਦੇ ਕਾਲ ਦੇ ਵਿੱਚ ਅਨੁਸੂਚਿਤ ਜਾਤੀਆਂ ਦੇ ਉੱਤੇ ਜਿਹੜੇ ਐਕਸਪਲੋਇਟੇਸ਼ਨ ਆ ਉਹਨਾਂ ਦੀ, ਉਹ ਜਿਹੜੀ ਆ ਉਹ ਬਹੁਤ ਵੱਧਦੀ ਜਾ ਰਹੀ ਹੈ।